ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, Sidhu Dairy Farm Kalala, ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ, ਅੱਜ ਤੁਹਾਨੂੰ ਆਪਾਂ ਦੋ ਕ੍ਰਾਸ ਵੱਛੀਆਂ ਦਿਖਾਵਾਂਗੇ ਤੇ ਦਵਾਂਗੇ ਪੂਰੀ ਡਿਟੇਲ। ਵੀਡੀਓ ਦੇ ਐਂਡ ਤੱਕ ਦੋਸਤੋ ਬਣੇ ਰਹੋ। ਆ ਦੋਸਤੋ, ਜਿਹੜੀ ਇੱਕ ਨੰਬਰ ਤੇ ਤੁਸੀਂ ਜਰਸੀ ਕ੍ਰਾਸ ਵੱਛੀ ਦੇਖ ਰਹੇ ਹੋ, ਪਹਿਲਾ ਸੂਆ ਸੂਈ ਆ ਜੀ, ਪਿੱਛੇ ਇਹਦੇ ਬੱਸੀ ਆ। ਆ ਥਣ ਲੇਵਾ ਨੇੜ ਤੋਂ ਚੈੱਕ ਕਰ ਸਕਦੇ ਹੋ ਜੀ, ਕੱਲਾ ਕੱਲਾ ਨਿਖੜਵਾਂ ਪੂਰਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਗੁਲਾਬੀ ਗੁਲਾਬੀ ਜੀ। ਆ ਮੂੰਹ ਮੱਥਾ ਚੈੱਕ ਕਰ ਸਕਦੇ ਹੋ। ਜਰਸੀ ਕ੍ਰਾਸ, ਪਹਿਲਾ ਸੂਆ ਸੂਈ ਆ, ਮਗਰ ਬੱਸੀ ਆ ਜੀ। ਸਿੱਧੀ ਲੈ ਆ ਦੇਖ ਸਕਦੇ ਹੋ ਜੀ, ਲੈ ਚੱਲ। ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਅਡਰ ਤਿਆਰ ਕੀਤਾ ਹੋਇਆ ਜੀ। ਪਹਿਲਾ ਸੂਆ ਬੱਸੀ ਸੂਈ ਆ, ਦੇਖ ਸਕਦੇ ਹੋ ਜੀ। ਘੁਮਾ ਲਓ ਜੀ। ਮੂੰਹ ਮੱਥਾ ਚੈੱਕ ਕਰ ਸਕਦੇ ਹੋ ਜੀ। ਪਿੱਛੇ ਹਟਵਾਂ ਟਾਈਟ ਹਵਾਨਾ ਜੀ। ਦੂਸਰੀ ਸਾਈਡ ਤੋਂ ਵੀ ਚੈੱਕ ਕਰਾਉਣਾ ਜੀ ਥਣ ਲੇਵਾ, ਦੇਖ ਸਕਦੇ ਹੋ ਜੀ, ਕੱਲਾ ਕੱਲਾ ਨਿਖੜਵਾਂ ਥਣ ਆ। ਹਾਂਜੀ, ਜਿਹੜੇ ਮੇਰੇ ਵੀਰ ਨੂੰ ਇੱਕ ਨੰਬਰ ਵਹਿੜ ਪਸੰਦ ਆ, ਮਗਰ ਇਸ ਦੇ ਬੱਸੀ ਆ, ਪਹਿਲਾ ਸੂਆ ਸੂਈ ਆ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਤੇ ਦੋ ਨੰਬਰ ਤੇ ਚੈੱਕ ਕਰ ਸਕਦੇ ਹੋ ਜੀ, ਇਹ ਸਾਹੀਵਾਲ ਚ ਕ੍ਰਾਸ ਪੈਂਦੀ ਹੈ ਜੀ, ਇਹਦੇ ਪਿੱਛੇ ਜਰਸੀ ਬੱਸੀ ਆ ਜੀ। ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਜਰਸੀ ਬੱਸੀ ਆ ਜੀ। ਦੇਖ ਸਕਦੇ ਹੋ ਦੋਸਤੋ, ਆ ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਦਾ ਜੀ। ਠੰਡੀ ਸੀਲ, ਪੂਰਾ ਮੁੱਠੀ ਵਾਲਾ ਕਾਲਾ ਕਾਲਾ, ਪੂਰੀ ਬਿੱਥੀ ਤੇ ਥਣ ਲੱਗਿਆ ਵਾ ਜੀ। ਦੂਸਰੀ ਸਾਈਡ ਤੋਂ ਵੀ ਚੈੱਕ ਕਰਾ, ਮੂੰਹ ਮੱਥਾ ਚੈੱਕ ਕਰ ਲਓ ਜੀ। ਸਾਹੀਵਾਲ 'ਚ ਕ੍ਰਾਸ ਪੈਂਦੀ ਆ, ਪਿੱਛੇ ਇਹਦੇ ਬੱਸੀ ਆ, ਦੂਜਾ ਸੂਆ ਸੂਈ ਆ। ਅਡਰ ਬੇਕਮਾਲ ਤਿਆਰ ਕੀਤਾ ਹੋਇਆ ਜੀ। ਤੋਰ ਕੇ ਦਿਖਾਉਂਦੇ ਆ, ਤੋਰ ਕੇ ਦਿਖਾਓ ਜੀ। ਆ ਦੇਖ ਸਕਦੇ ਹੋ ਜੀ, ਪੰਡ ਜਿੰਨਾ ਹਵਾਨਾ ਤਿਆਰ ਕੀਤਾ ਹੋਇਆ ਜੀ। ਤਿੰਨ ਤਿੰਨ ਚਾਰ ਚਾਰ ਦਿਨ ਦੀਆਂ ਸੂਈਆਂ ਵੀ ਆ ਜੀ। ਇੱਕ 3 ਦਿਨ ਦੀ ਸੂਈ ਵੀ ਆ ਵੱਛੀ, ਇੱਕ 4 ਦਿਨ ਦੀ ਸੂਈ ਵੀ ਆ। ਇਹ ਦੂਜਾ ਸੂਆ ਸੂਈ ਆ ਜੀ। ਜਰਸੀ ਕ੍ਰਾਸ ਵੱਛੀ ਪਹਿਲਾ ਸੂਆ ਸੂਈ ਆ। ਆ ਦੇਖ ਸਕਦੇ ਹੋ ਜੀ, ਅਡਰ ਬਾ ਕਮਾਲ ਆ ਜੀ, ਦੇਖ ਸਕਦੇ ਹੋ। ਘੁਮਾ ਲਓ ਜੀ। ਆ ਮੂੰਹ ਮੱਥਾ ਦੇਖ ਸਕਦੇ ਹੋ ਜੀ। ਇਹਦੇ ਵੀ ਪਿੱਛੇ ਬੱਸੀ ਹੈ ਜੀ। ਜਿਹੜੇ ਮੇਰੇ ਵੀਰਾਂ ਨੂੰ ਵਹਿੜਾਂ ਲੈਣ ਦੇ ਚਾਹਵਾਨ ਨੇ, ਇੱਕ ਨੰਬਰ ਜਾਂ ਦੋ ਨੰਬਰ, ਉਹ ਨੰਬਰ ਵਾਈਜ਼ ਦੱਸ ਕੇ ਇਹਨਾਂ ਦੇ ਪ੍ਰਾਈਸ ਵਗੈਰਾ ਕਨਫਰਮ ਕਰ ਸਕਦੇ ਆ ਤੇ ਉਹ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੀਆਂ ਸਾਰੀਆਂ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।